ਹੈਲੋ ਜੀ, ਆਪਾਂ ਨੇ ਬਣਾਏ ਆ ਅੱਜ ਭਟੂਰੇ। ਆਪਣਾ ਬੰਦਾ ਇੱਕ ਲੱਗਿਆ ਪਿਆ ਇੱਧਰ ਬਣਾਉਣ, ਤੇ ਜਿਹਨੇ ਜਿਹਨੇ ਖਾਣੇ ਆ ਤਾਂ ਤੁਸੀਂ ਆ ਸਕਦੇ ਆ। ਤੇ ਨਾਲ ਕੀਤੀਆਂ ਆਪਾਂ ਹਰੀ ਮਿਰਚ ਫਰਾਈ, ਤੇ ਨਾਲ ਬਣਾਏ ਆਪਾਂ ਜੀਰਾ ਪਾ ਕੇ ਆਲੂ।
ਦਿਖਾ ਦਿਓ ਉਧਰ।
ਤੇ ਇੱਧਰ ਪਏ ਆ ਜੀ ਆਪਣੇ ਰੈਡੀ ਹੋਏ ਆਲੂ। ਜਿਹਨੇ ਜਿਹਨੇ ਖਾਣੇ ਆ ਤਾਂ ਆ ਜਾਓ ਜਲਦੀ ਜਲਦੀ।
ਇੱਧਰ ਛੋਲੇ।
ਤੇ ਇੱਧਰ ਪਏ ਆ ਜੀ ਛੋਲੇ, ਦੇਖੋ ਇੱਧਰ। ਤੇ ਆ ਜਾਓ ਫਿਰ, ਕੌਣ ਕੌਣ ਸ਼ੌਕੀਨ ਆ ਖਾਣ ਦੇ? ਮੈਨੂੰ ਤਾਂ ਵੈਸੇ ਤਲੀਆਂ ਚੀਜ਼ਾਂ ਤੋਂ ਅਲਰਜੀ ਆ, ਤੇ ਹੁਣ ਇਹ ਮੈਨੂੰ ਖਾਣ ਲਾਈ ਜਾਂਦੀ ਹੈ ਤਲੀਆਂ ਚੀਜ਼ਾਂ। ਇਹਨੇ ਮੈਨੂੰ ਆਪਦੇ ਵਰਗੀ ਕਰ ਲੈਣਾ ਖਵਾ ਖਵਾ ਕੇ। ਹਾਂ, ਮੈਂ ਵਧੀਆ ਆਪਦੀ ਸਿਹਤ ਕੀਤੀ ਹੋਈ ਹੈ ਥੋੜਾ ਖਾਣਾ ਖਾ ਖਾ ਕੇ। ਇਹਨੇ ਮੈਨੂੰ ਕਰ ਦੇਣਾ ਵਾ ਜ਼ਿਆਦਾ ਮੋਟੀ ਖਵਾ ਖਵਾ ਕੇ। ਇਹਨੇ ਗਾਇਸ ਭੈਣ ਵਰਗੀ ਬਣਾ ਦੇਣਾ ਮੈਨੂੰ।
ਹੈਲੋ ਗਾਇਸ।
ਮੈਨੂੰ ਵੀ ਕਹਿਣਾ ਪਿਆ ਕਰੂਗਾ, ਆਜੋ ਗਾਇਸ ਵੀਰੇ, ਮੈਂ ਅੱਜ ਆਹ ਖਾਈ ਜਾਂਦੀ, ਮੈਂ ਆਹ ਖਾਈ ਜਾਂਦੀ। ਮੈਂ ਤਾਂ ਤੁਹਾਨੂੰ ਰੈਸਪੀ ਦਿਖਾਉਣੀ ਆ ਵੀਰੇ, ਮੈਂ ਖਾਊਂਗੀ ਤਾਂ ਵੀਡੀਓ ਤੋਂ ਪਾਸੇ ਹੋ ਕੇ, ਮੈਂ ਵੀਡੀਓ ਦੇ ਵਿੱਚ ਨਹੀਂ ਆਉਣਾ ਚਾਹੁੰਦੀ। ਐਵੇਂ ਮੁੜ ਕੇ ਮੈਨੂੰ ਝੇਡਾਂ ਕਰੀ ਜਾਓਗੇ, ਠੀਕ ਆ? ਤੇ ਜਿਹਨੇ ਜਿਹਨੇ ਖਾਣੇ ਆ ਤਾਂ ਪਹੁੰਚੋ, ਆ ਜਾਓ। ਬਣੀ ਜਾਂਦੇ ਆ ਗਰਮੋ ਗਰਮ, ਤੇ ਨਾਲ ਠੰਡਾ ਠੰਡਾ ਪਾਣੀ, ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿ ਸਾਡੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ।
ਲੱਸੀ ਹੈ ਨਾਲ ਦਹੀਂ ਹੈ। ਕਰਨਾ।
Thank you.
Recipe ਨਹੀਂ ਪਾਈ ਵੈਸੇ ਵੀਡੀਓ।
ਹੈ ਕੀ ਆ?
ਰੈਸਪੀ ਨਹੀਂ ਪਾਈ ਆਪਾਂ।
ਦੱਸ ਦੇ ਫਿਰ ਕੀ ਆ।
ਆਪਾਂ ਦੱਸਿਆ ਵਾ ਵੀ ਆਪਾਂ ਭਟੂਰੇ ਬਣਾਏ ਆ।
ਆ ਭਟੂਰੇ ਬਣਾਏ ਤੇ ਰੈਸਪੀ ਆ। ਇਹਨੂੰ ਕੀ ਕਹਿੰਦੇ ਆ, ਮੈਨੂੰ ਐਂ ਦੱਸ ਦੇ।
ਇਹਨੂੰ ਡਿਸ਼।